ਦੋ ਬੱਚਿਆਂ ਦਾ ਪਿਓ ਹੱਥ ਜੋੜ ਕੇ ਤੁਹਾਡੇ ਤੋਂ ਮਦਦ ਮੰਗ ਰਿਹਾ, ਤੁਹਾਡੇ ਤੋਂ ਮਦਦ ਦੀ ਭੀਖ ਮੰਗ ਰਿਹਾ, ਕਿਉਂਕਿ ਇਸ ਵੀਰ ਨੂੰ ਕੁਝ ਹੋ ਗਿਆ, ਇਹਦੇ ਦੋ ਧੀਆਂ, ਇੱਕ ਇਹਦਾ ਪੁੱਤ ਰੁੱਲ ਜਾਣਗੇ ਜੇ ਇਸ ਵੀਰ ਨੂੰ ਕੁਝ ਹੋ ਗਿਆ। ਤੇ ਪੜ੍ਹਾਈ ਛੱਡੀ ਨੂੰ ਕਿੰਨਾ ਟਾਈਮ ਹੋ ਚੱਲਿਆ ਪੁੱਤ?
ਪੜ੍ਹਾਈ ਛੱਡੀ ਨੂੰ ਜਦੋਂ ਪਾਪਾ ਦਾ ਐਕਸੀਡੈਂਟ ਹੋਇਆ ਉਦੋਂ।
ਤਕਰੀਬਨ ਕਿੰਨਾ ਟਾਈਮ ਹੋ ਗਿਆ ਪੜ੍ਹਾਈ ਛੱਡੀ ਨੂੰ? ਕਿੰਨਾ ਚਿਰ ਹੋਇਆ ਐਕਸੀਡੈਂਟ ਨੂੰ?
ਦੋ ਸਾਲ ਹੋ ਗਏ।
ਦੋ ਸਾਲ ਹੋ ਚੱਲੇ ਆ, ਤੁਸੀਂ ਪੜ੍ਹਾਈ ਛੱਡਤੀ। ਸਵੇਰੇ ਤਿੰਨ ਵਜੇ ਉੱਠ ਕੇ ਭੱਠੇ ਤੇ ਜਾਂਦੇ ਹੋ?
ਹਾਂਜੀ।
ਭੱਠੇ ਵਾਲੇ ਕਿੰਨੇ ਪੈਸੇ ਦਿੰਦੇ ਆ ਪੁੱਤ?
ਰੋਜ਼ਾਨਾ ਦੀ ਸੱਤ ਸੌ ਪੈਸੇ ਬਣਦੇ।
ਰੋਜ਼ਾਨਾ ਦੇ ਤੁਹਾਨੂੰ ਸੱਤ ਸੌ ਰੁਪਈਆ ਮਿਲਦਾ ਗਾ। ਕਿੰਨੀਆਂ ਇੱਟਾਂ ਕੱਢਦੇ ਹੋ ਤਿੰਨੇ ਭੈਣ ਭਰਾ ਮਿਲ ਕੇ?
ਅਸੀਂ ਹਜ਼ਾਰ ਇੱਟ ਕੱਢਦੇ।
ਇੱਕ ਹਜ਼ਾਰ ਇੱਟ ਕੱਢ ਕੇ ਤੇ ਫਿਰ ਤੁਹਾਨੂੰ ਸੱਤ ਸੌ ਰੁਪਈਆ ਮਿਲਦਾ। ਦੋ ਬੱਚਿਆਂ ਦਾ ਪਿਓ ਹੱਥ ਜੋੜ ਕੇ ਤੁਹਾਡੇ ਤੋਂ ਮਦਦ ਮੰਗ ਰਿਹਾ, ਤੁਹਾਡੇ ਤੋਂ ਮਦਦ ਦੀ ਭੀਖ ਮੰਗ ਰਿਹਾ, ਕਿਉਂਕਿ ਇਸ ਵੀਰ ਨੂੰ ਕੁਝ ਹੋ ਗਿਆ, ਇਹਦੇ ਦੋ ਧੀਆਂ, ਇੱਕ ਇਹਦਾ ਪੁੱਤ ਰੁੱਲ ਜਾਣਗੇ ਜੇ ਇਸ ਵੀਰ ਨੂੰ ਕੁਝ ਹੋ ਗਿਆ। ਹੱਥ ਜੋੜ ਕੇ ਇੰਨੀ ਕੁ ਬੇਨਤੀ ਕਰਦਾ ਤੁਹਾਡੇ ਸਾਰਿਆਂ ਦੇ ਅੱਗੇ, ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ, ਕਿ ਅਸੀਂ ਸਵੇਰ ਤੋਂ ਸ਼ਾਮ ਤੱਕ ਬਹੁਤ ਸਾਰੀਆਂ ਵੀਡੀਓ ਨੂੰ ਇੱਧਰ ਉੱਧਰ ਸ਼ੇਅਰ ਕਰਦੇ ਹਾਂ, ਹਾਸੇ ਮਜ਼ਾਕ ਭਰੀਆਂ ਨੂੰ, ਪਰ ਜੇ ਤੁਸੀਂ ਇਸ ਵੀਰ ਦੀ ਵੀਡੀਓ ਨੂੰ ਸ਼ੇਅਰ ਕਰ ਦਿਓਗੇ ਨਾ, ਇਹਦੀਆਂ ਦੋ ਧੀਆਂ ਤੇ ਇਹਦੇ ਇੱਕ ਪੁੱਤ ਦਾ ਭਵਿੱਖ ਬਣ ਸਕਦਾ। ਤੇ ਜੇ ਇਸ ਵੀਰ ਨੂੰ ਕੁਝ ਹੋ ਗਿਆ ਤੇ ਉਹਨਾਂ ਦਾ ਜਿਹੜਾ ਭਵਿੱਖ ਹੈ ਉਹ ਉੱਜੜ ਸਕਦਾ, ਇਹਦੀਆਂ ਦੋ ਧੀਆਂ ਰੋਲ ਸਕਦੀਆਂ, ਇਹਦਾ ਪੁੱਤ ਰੋਲ ਸਕਦਾ। ਸੋ ਹੱਥ ਜੋੜ ਕੇ ਬੇਨਤੀ ਹੈ ਇੰਨੀ ਕੁ, ਤੁਸੀਂ ਵੀ ਬੱਚਿਆਂ ਦੇ ਬਾਪ ਹੋਵੋਗੇ, ਕੋਈ ਮਾਂ ਹੋਊਗਾ, ਕੋਈ ਪਿਓ ਹੋਊਗਾ, ਸੋ ਉਹਨਾਂ ਅੱਗੇ ਮੇਰੀ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਜਿੱਦਾਂ ਦੇ ਤੁਹਾਡੇ ਬੱਚੇ ਨੇ ਉਦਾਂ ਦੇ ਹੀ ਇਸ ਵੀਰ ਦੇ ਬੱਚੇ ਨੇ, ਜਿਹੜੇ ਇਸ ਟਾਈਮ ਆਪਦੇ ਬਾਪ ਦੇ ਲਈ ਮਦਦ ਮੰਗਣ ਮੇਰੇ ਨਾਲ ਆਏ ਹੋਏ ਨੇ। ਵੀਰ ਦੇ ਬੈਗ ਲੱਗਾ, ਤਿੰਨ ਮਹੀਨੇ ਬਾਅਦ ਇਹਦਾ ਵੀ ਆਪਰੇਸ਼ਨ ਹੋਣਾ, ਇੱਕ ਆਪਰੇਸ਼ਨ ਹੋਰ ਹੋਣਾ ਹਜੇ ਵੀਰ ਦਾ। ਆ ਐਡਾ ਸਾਰਾ ਸਾਰਾ ਪੇਟ ਉਹਦਾ ਪਾੜਿਆ ਔਰ ਸਾਈਡ ਤੇ ਬੈਗ ਲੱਗਾ। ਹਾਲਾਤ ਵੀਰ ਦੇ ਤੁਸੀਂ ਵੇਖ ਰਹੇ ਹੋ ਆਪ। ਬਾਈ ਕੁਲਵਿੰਦਰ ਇਸ ਟਾਈਮ ਬਹੁਤ ਔਖਾ ਹੈ ਤੇ ਤੁਹਾਡੇ ਮੂਹਰੇ ਹੱਥ ਜੋੜ ਕੇ ਇਹੀ ਬੇਨਤੀ ਕਰ ਰਿਹਾ ਕਿ ਜਿੱਦਾਂ ਦੇ ਤੁਹਾ ਵੀਰੇ ਕੀ ਨਾਮ ਹੈ ਤੁਹਾਡਾ? ਕੀ ਨਾਮ?
ਮੇਰਾ ਨਾਮ ਮਸਤਾਨ ਸਿੰਘ।
ਮਸਤਾਨ ਸਿੰਘ। ਬੇਟੇ ਤੇਰਾ ਕੀ ਨਾਮ ਹੈ?
ਵੀਰਾ ਕੌਰ।
ਵੀਰਾ ਗੁਰ। ਤੁਹਾਨੂੰ ਸ਼ਾਇਦ ਯਾਦ ਹੋਵੇ, ਇਹਨਾਂ ਬੱਚਿਆਂ ਦੀ ਵੀਡੀਓ ਮੈਂ ਪਹਿਲਾਂ ਵੀ ਪਾਈ ਸੀਗੀ। ਦੁਬਾਰਾ ਵੀਡੀਓ ਪਾਉਣ ਦਾ ਦਿਲ ਤਾਂ ਨਹੀਂ ਸੀ, ਪਰ ਪਾਉਣੀ ਪਈ, ਮਜਬੂਰੀ ਇਹ ਸੀ। ਇਸ ਵੀਰ ਦਾ ਜਿਹੜਾ ਖਰਚਾ ਸੀਗਾ ਉਹ ਤਕਰੀਬਨ ਦੋ ਲੱਖ ਰੁਪਏ ਦਾ ਖਰਚਾ, ਔਰ ਇਕੱਠੇ ਪਤਾ ਕਿੰਨੇ ਹੋਏ ਆ? ਸਿਰਫ ਚਾਲੀ ਹਜ਼ਾਰ ਰੁਪਈਆ। ਚਲੋ ਮੈਂ ਉਹਨਾਂ ਦਾ ਜਿਨ੍ਹਾਂ ਨੇ ਮਦਦ ਕੀਤੀ ਉਹਨਾਂ ਦਾ ਬੜਾ ਧੰਨਵਾਦ ਕਰਦਾ ਜਿਨ੍ਹਾਂ ਨੇ ਚਾਲੀ ਹਜ਼ਾਰ ਰੁਪਈਆ ਭੇਜਿਆ, ਪਰ ਵੀਡੀਓ ਛੇ ਲੱਖ ਬੰਦੇ ਨੇ ਵੀਡੀਓ ਵੇਖੀ ਹੈ ਤੇ ਮਦਦ ਸਿਰਫ ਚਾਲੀ ਹਜ਼ਾਰ ਰੁਪਈਏ ਦੀ ਹੋਈ। ਗੁਰਸਿੱਖ ਪਰਿਵਾਰ ਹੈ, ਫਿਰ ਵੀ ਕੋਈ ਮਦਦ ਦੇ ਲਈ ਅੱਗੇ ਨਹੀਂ ਆਇਆ। ਕੋਈ ਜਿਹੜੇ ਟਾਵੇਂ ਟੱਲੇ ਲੋਕ ਆਏ ਉਹਨਾਂ ਦਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਪਰ ਮਜਬੂਰਨ ਅੱਜ ਵੀਡੀਓ ਦੁਬਾਰਾ ਪਾਉਣੀ ਪਈ ਆ। ਮਸਤਾਨ, ਇੱਕ ਵਾਰੀ ਦੁਬਾਰਾ ਦੱਸ ਦਿਓ ਵੀ ਪਾਪਾ ਕੀ ਕੰਮ ਕਰਦੇ, ਕੀ ਨਾਮ ਆ ਪਾਪਾ ਦਾ ਤੁਹਾਡੇ ਦਾ?
ਮੇਰੇ ਡੈਡੀ ਦਾ ਨਾਮ ਕੁਲਵਿੰਦਰ ਸਿੰਘ ਹੈ। ਇਹ
ਅੱਛਾ ਜੀ, ਕੀ ਕੰਮ ਕਰਦੇ ਸੀ?
ਮਜ਼ਦੂਰੀ ਕਰਦੇ।
ਮਜ਼ਦੂਰੀ ਕਰਦੇ ਸੀ।
ਹਾਂਜੀ।
ਤੇ ਹੁਣ ਅੱਜ ਦੇ ਟਾਈਮ ਦੇ ਘਰ ਦੇ ਹਾਲਾਤ ਕਿੱਦਾਂ ਨੇ, ਕੌਣ ਕੰਮ ਕਰਦਾ ਪਿਆ ਗਾ?
ਕੰਮ ਮੇਰੀਆਂ ਦੋ ਭੈਣਾਂ ਤੇ ਮੈਂ, ਅਸੀਂ ਤਿੰਨੇ ਕੰਮ ਕਰਦੇ।
ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਭੱਠੇ ਤੇ ਇੱਟਾਂ ਕੱਢਦੇ।
ਤੁਹਾਨੂੰ ਯ- ਅਹ ਯਾਦ ਹੀ ਹੋਣਾ ਵੀ ਇਸ ਧੀ ਨੇ ਕਿਹਾ ਸੀਗਾ ਕਿ ਵੀਰੇ, ਅਸੀਂ ਸਵੇਰੇ ਤਿੰਨ ਵਜੇ ਉੱਠ ਜਾਂਦੇ ਹਾਂ, ਸਵੇਰੇ ਤਿੰਨ ਵਜੇ ਤੋਂ ਲੈ ਕੇ ਸ਼ਾਮ ਨੂੰ ਪੰਜ ਵਜੇ ਤੱਕ ਅਸੀਂ ਭੱਠੇ ਤੇ ਕੰਮ ਕਰਦੇ ਹਾਂ। ਪਤਾ ਕਿਉਂ? ਕਿਉਂਕਿ ਇਹਨਾਂ ਦਾ ਬਾਪ ਜਿਹੜਾ ਮੰਜੇ ਤੇ ਪੈ ਗਿਆ। ਪਹਿਲਾਂ ਇਹਦੀ ਲੱਤ ਟੁੱਟ ਗਈ ਸੀ ਬਾਈ ਦੀ ਪਹਿਲਾਂ ਪਹਿਲਾਂ ਲੱਤ ਟੁੱਟ ਗਈ, ਜਿਹਦੇ ਕਰਕੇ ਮੰਜੇ ਤੇ ਪਿਆ ਰਿਹਾ ਵਿਚਾਰਾ।
ਹਾਂਜੀ।
ਹੁਣ ਇਹਦੀ ਪੇਟ ਦੀ ਅੰਤੜੀ ਫਟ ਗਈ। ਤਿੰਨ ਵਜੇ ਸਵੇਰੇ ਉੱਠਦੇ ਸੀ ਇਹ ਬੱਚੇ, ਸਵੇਰੇ ਤਿੰਨ ਵਜੇ ਉੱਠ ਕੇ ਭੱਠੇ ਤੇ ਇੱਟਾਂ ਕੱਢਣ ਜਾਂਦੇ ਸੀ। ਇਹਨਾਂ ਬੱਚਿਆਂ ਦੀ ਵੀ ਜ਼ਿੰਦਗੀ ਆ, ਇਹ ਵੀ ਬੱਚੇ ਚਾਹੁੰਦੇ ਨੇ ਪੜ੍ਹਿਆ ਜਾ ਸਕੇ। ਪੁੱਤ, ਪੜ੍ਹਦੇ ਸੀ ਤੁਸੀਂ ਪਹਿਲਾਂ? ਨਹੀਂ, ਹੁਣ ਛੱਡਿਆ ਪੜ੍ਹਨਾ, ਪਹਿਲਾਂ ਤਾਂ ਪੜ੍ਹਦੇ ਸੀਗੇ।
ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦੇ ਸੀਗੇ ਤੁਸੀਂ?
ਪੰਜਵੀਂ ਚ।
ਪੰਜਵੀਂ ਕਲਾਸ ਦੇ ਵਿੱਚ ਪੜ੍ਹਦੇ ਸੀਗੇ। ਤੇ ਪੜ੍ਹਾਈ ਛੱਡੀ ਨੂੰ ਕਿੰਨਾ ਟਾਈਮ ਹੋ ਚੱਲਿਆ ਪੁੱਤ?
ਪੜ੍ਹਾਈ ਛੱਡੀ ਨੂੰ ਜਦੋਂ ਪਾਪਾ ਦਾ ਐਕਸੀਡੈਂਟ ਹੋਇਆ ਉਦੋਂ।
ਤਕਰੀਬਨ ਕਿੰਨਾ ਟਾਈਮ ਹੋ ਗਿਆ ਪੜ੍ਹਾਈ ਛੱਡੀ ਨੂੰ? ਕਿੰਨਾ ਚਿਰ ਹੋਇਆ ਐਕਸੀਡੈਂਟ ਨੂੰ?
ਦੋ ਸਾਲ ਹੋ ਗਏ।
ਦੋ ਸਾਲ ਹੋ ਚੱਲੇ ਆ, ਤੁਸੀਂ ਪੜ੍ਹਾਈ ਛੱਡਤੀ। ਸਵੇਰੇ ਤਿੰਨ ਵਜੇ ਉੱਠ ਕੇ ਭੱਠੇ ਤੇ ਜਾਂਦੇ ਹੋ?
ਹਾਂਜੀ।
ਭੱਠੇ ਵਾਲੇ ਕਿੰਨੇ ਪੈਸੇ ਦਿੰਦੇ ਆ ਪੁੱਤ?
ਰੋਜ਼ਾਨਾ ਦੀ ਸੱਤ ਸੌ ਪੈਸੇ ਬਣਦੇ।
ਰੋਜ਼ਾਨਾ ਦੇ ਤੁਹਾਨੂੰ ਸੱਤ ਸੌ ਰੁਪਈਆ ਮਿਲਦਾ ਗਾ। ਕਿੰਨੀਆਂ ਇੱਟਾਂ ਕੱਢਦੇ ਹੋ ਤਿੰਨੇ ਭੈਣ ਭਰਾ ਮਿਲ ਕੇ?
ਅਸੀਂ ਹਜ਼ਾਰ ਇੱਟ ਕੱਢਦੇ ਹਾਂ।
ਇੱਕ ਹਜ਼ਾਰ ਇੱਟ ਕੱਢ ਕੇ ਤੇ ਫਿਰ ਤੁਹਾਨੂੰ ਸੱਤ ਸੌ ਰੁਪਈਆ ਮਿਲਦਾ। ਮਸਤਾਨ, ਜਿਹੜੀ ਮਦਦ ਇਕੱਠੀ ਹੋਈ ਹੈ, ਉਹ ਕਿੰਨੇ ਪੈਸਿਆਂ ਦੀ ਮਦਦ ਇਕੱਠੀ ਹੋਈ ਹੈ?
ਮਦਦ ਜੀ ਚਾਲੀ ਹਜ਼ਾਰ ਦੀ ਹੋਈ ਹੈ ਜੀ।
ਚਾਲੀ ਹਜ਼ਾਰ ਰੁਪਈਏ ਦੀ। ਤੇ ਲੋੜ ਆਪਾਂ ਨੂੰ ਡੇਢ ਤੋਂ ਦੋ, ਦੋ ਲੱਖ ਰੁਪਈਏ ਦੀ।
ਹਾਂਜੀ।
ਸਿਰਫ ਚਾਲੀ ਹਜ਼ਾਰ ਇਕੱਠਾ ਹੋਇਆ ਚਾਰਾਂ ਪੰਜਾਂ ਦਿਨਾਂ ਦੇ ਵਿੱਚ?
ਹਾਂਜੀ।
ਸਿਰਫ ਚਾਲੀ ਹਜ਼ਾਰ।
ਹਾਂਜੀ।
ਸਿਰਫ ਚਾਲੀ ਹਜ਼ਾਰ ਰੁਪਈਆ ਇਸ ਗੁਰਸਿੱਖ ਪਰਿਵਾਰ ਦੇ ਲਈ ਇਕੱਠਾ ਹੋਇਆ। ਤੇ ਵੀਰ ਦੇ ਹਾਲਾਤ ਮੈਂ ਚਾਹੁੰਦਾ ਵੀ ਇੱਕ ਵਾਰੀ ਤੁਸੀਂ ਚੰਗੀ ਤਰ੍ਹਾਂ ਵਿਖਾ ਦਿਓ। ਵੀਰ ਦੇ ਬੈਗ ਲੱਗਾ, ਤਿੰਨ ਮਹੀਨੇ ਬਾਅਦ ਇਹਦਾ ਵੀ ਆਪਰੇਸ਼ਨ ਹੋਣਾ, ਇੱਕ ਆਪਰੇਸ਼ਨ ਹੋਰ ਹੋਣਾ ਹਜੇ ਵੀਰ ਦਾ। ਆ ਐਡਾ ਸਾਰਾ ਸਾਰਾ ਪੇਟ ਉਹਦਾ ਪਾੜਿਆ ਔਰ ਸਾਈਡ ਤੇ ਬੈਗ ਲੱਗਾ। ਹਾਲਾਤ ਵੀਰ ਦੇ ਤੁਸੀਂ ਵੇਖ ਰਹੇ ਹੋ ਆਪ। ਬਾਈ ਕੁਲਵਿੰਦਰ ਇਸ ਟਾਈਮ ਬਹੁਤ ਔਖਾ ਹੈ ਤੇ ਤੁਹਾਡੇ ਮੂਹਰੇ ਹੱਥ ਜੋੜ ਕੇ ਇਹੀ ਬੇਨਤੀ ਕਰ ਰਿਹਾ ਕਿ ਜਿੱਦਾਂ ਦੇ ਤੁਹਾਡੇ ਬੱਚੇ ਨੇ ਘਰ ਦੇ ਵਿੱਚ, ਉਦਾਂ ਦੇ ਹੀ ਇਹਦੇ ਬੱਚੇ ਨੇ, ਜਿਹੜੇ ਆਪਦੇ ਪਿਤਾ ਦੀ ਮਦਦ ਦੇ ਲਈ ਇੱਥੇ ਆਏ ਹੋਏ ਨੇ ਕਿ ਕੋਈ ਇਹਨਾਂ ਦੇ ਪਿਤਾ ਦੇ ਲਈ ਕੁਝ ਨਾ ਕੁਝ ਦਾਨ ਕਰਦੇ ਤੇ ਇਹਨਾਂ ਦੇ ਪਿਤਾ ਦਾ ਇਲਾਜ ਹੋ ਜਾਏ। ਬਈ- ਬਈ ਮਸਤਾਨ, ਤੁਹਾਡੀ ਮੰਮੀ ਦਾ ਕੀ ਨਾਮ ਹੈ?
ਅਮਨਦੀਪ ਕੌਰ।
ਅਮਨਦੀਪ ਕੌਰ। ਸਕਰੀਨ ਤੇ ਇੱਕ ਬੇਨਤੀ ਕਰਦਾ, ਸਕਰੀਨ ਤੇ ਅਸੀਂ ਸਟੇਟ ਬੈਂਕ ਆਫ ਇੰਡੀਆ ਦਾ ਪਹਿਲਾਂ ਵੀ ਖਾਤਾ ਦਿੱਤਾ ਸੀ, ਹੁਣ ਵੀ ਖਾਤਾ ਦਵਾਂਗੇ ਭੈਣ ਅਮਨਦੀਪ ਕੌਰ ਦਾ। ਹੱਥ ਜੋੜ ਕੇ ਬੇਨਤੀ ਬਈ ਇਹੀ ਕਰਦਾ ਵੀ ਜਿੰਨੀ ਹੋ ਸਕਦੀ ਹੈ ਨਾ ਇਸ ਪਰਿਵਾਰ ਦੀ ਮਦਦ ਕਰ ਦਿਓ। ਤੁਹਾਡਾ ਸੌ ਪੰਜਾਹ ਪੰਜ ਸੌ ਨਾਲ ਤੁਹਾਡਾ ਕੁਝ ਨਹੀਂ ਜਾਣਾ, ਪਰ ਸੌ ਪੰਜਾਹ ਪੰਜ ਸੌ ਦੇ ਨਾਲ ਇਹ ਵੀਰ ਚੰਗਾ ਹੋ ਕੇ, ਵੀਰ ਠੀਕ ਹੋ ਕੇ ਆਪਦੇ ਘਰੇ ਜਾ ਸਕਦਾ, ਆਪਦੇ ਬੱਚਿਆਂ ਦੇ ਵਿੱਚ ਜਾ ਸਕਦਾ। ਬਈ ਇਹ ਗੱਲਬਾਤ ਕਰ ਲੈਂਦੇ ਹੋ ਤੁਸੀਂ? ਨਹੀਂ ਬੋਲਿਆ ਨਹੀਂ ਜਾਂਦਾ, ਬਿਲਕੁਲ ਵੀ ਨਹੀਂ ਬੋਲ ਸਕਦੇ ਤੁਸੀਂ। ਪਰ ਵੀਰ ਦੇ ਹਾਲਾਤ ਤੁਸੀਂ ਵੀਡੀਓ ਦੇ ਦੌਰਾਨ ਵੇਖ ਹੀ ਰਹੇ ਹੋ, ਪਾਈਪਾਂ ਲੱਗੀਆਂ ਹੋਈਆਂ ਨੇ, ਕੁਝ ਖਾ ਖਾਧਾ ਪੀਤਾ ਵੀ ਨਹੀਂ ਹੋਣਾ ਬਈ ਹਾਲੇ ਤੱਕ, ਅਜੇ ਖਾਣਾ ਪੀਣਾ ਵੀ ਸ਼ੁਰੂ ਨਹੀਂ ਕੀਤਾ ਹੋਣਾ।
ਤੇ ਇਸ ਹਾਲਾਤ ਦੇ ਵਿੱਚ ਇਹ ਵੀਰ ਪਿਆ ਹੋਇਆ। ਸੋ ਬਠਿੰਡੇ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਦਾਖਲ ਹੈ। ਸਕਰੀਨ ਤੇ ਜਿਹੜਾ ਨੰਬਰ ਪਾਵਾਂਗੇ, ਉਸ ਨੰਬਰ ਤੇ ਕਾਲ ਜਾਂ WhatsApp ਕਰਕੇ ਤੁਸੀਂ ਬਾਈ ਦੀ ਸਾਰੀ ਡਿਟੇਲ ਲੈ ਸਕਦੇ ਹੋ, ਹਸਪਤਾਲ ਦਾ ਐਡਰੈਸ ਲੈ ਸਕਦੇ ਹੋ। ਸੇਵਾ ਭਾਵੇਂ ਤੁਸੀਂ ਹਸਪਤਾਲ ਆ ਕੇ ਕਰਦੇ ਹੋ। ਸੋ ਜਿੰਨਾ ਹੋ ਸਕਦਾ ਅੱਜ ਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਪਰਿਵਾਰ ਦੀ ਮਦਦ ਦੇ ਲਈ ਅੱਗੇ ਜ਼ਰੂਰ ਆਇਓ। ਬੜਾ ਧੰਨਵਾਦ ਤੇ ਸਾਰਿਆਂ ਨੂੰ।